ਤੁਹਾਡੇ ਘਰ 'ਚ ਪਾਣੀ ਚੱਲ ਜਾਂਦਾ ਵਾ?
ਹਾਂਜੀ ਹਾਂ, ਪਾਣੀ ਸਾਰਾ ਕੋਠੀ 'ਚ ਪੈ ਜਾਂਦਾ, ਕਮਰਿਆਂ 'ਚ ਪੈ ਜਾਂਦਾ, ਸਾਰੇ ਮਾਲ ਡੰਗਰ ਸ਼ੈੱਡਾਂ ਵਿੱਚ ਪਾਣੀ ਬਹੁਤ ਵੜ ਜਾਂਦਾ।
ਯਾਨੀ ਕਿ ਇੱਥੋਂ ਚਲੇ ਗਏ ਆ, ਟਿੱਪਰ ਭਰ ਕੇ ਚਲੇ ਗਏ।
ਬੰਨਣ ਦਾ ਨਾਂ ਨਹੀਂ। ਹਾਂਜੀ।
ਉਸ ਤੋਂ ਬਾਅਦ ਕਿਸੇ ਟਿੱਪਰਾਂ ਵਾਲੇ, ਕਿਸੇ ਕੰਪਨੀ ਨੇ ਤੁਹਾਡੀ ਸਾਰ ਲਈ ਹੈ ਕਿ ਪੁੱਛਿਆ?
ਨਹੀਂ ਨਹੀਂ, ਉਹ ਕੰਪਨੀ ਵਾਲਿਆਂ ਨੇ ਕੋਈ ਸਾਰ ਨਹੀਂ ਲਈ, ਉਹਨਾਂ ਨੇ ਬਸ ਕੱਲਾ ਰੇਤਾ ਚੁੱਕਿਆ, ਚੁੱਕ ਕੇ ਤੇ ਬਸ ਵਿੱਚ ਚੱਕਦੇ ਰਹੇ, ਬੰਨਣ ਦਾ ਨਾਂ ਹੀ ਨਹੀਂ ਲਿਆ।
ਪਾਣੀ ਆ ਰਿਹਾ, ਅੱਜ ਫਿਰ ਲੋਕਾਂ ਨੂੰ ਖਤਰਾ ਹੈ, ਲੋਕਾਂ ਦੇ ਸਹਿਮ ਦਾ ਮਾਹੌਲ ਬਣਿਆ ਪਿਆ ਆ। ਅਸੀਂ ਕੱਲ ਵੀ ਆਪਣੀ ਟੀਮ ਨਾਲ ਇੱਥੇ ਗੇੜਾ ਕੱਢ ਕੇ ਗਏ ਹੈਗੇ ਆ।
ਠੀਕ, ਉਹ ਗਲ ਵੀ ਪੈਂਦੇ ਸੀ ਜਦੋਂ।
ਹਾਂਜੀ ਹਾਂਜੀ, ਉਹ ਗਲ ਵੀ ਪੈਂਦੇ ਸੀ, ਅੱਗੋਂ ਧਮਕੀ ਵੀ ਦਿੰਦੇ ਸੀ, ਅਸੀਂ ਚੱਕਣਾ ਹੀ ਚੱਕਣਾ ਰੇਤਾ।
N N R news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਮ ਲੋਕਾਂ ਦੀ ਜਦੋਂ ਆਵਾਜ਼ ਚੱਕੀਏ, ਆਮ ਗਰੀਬ ਲੋਕਾਂ ਦੀ ਆਵਾਜ਼ ਚੱਕੀਏ, ਮਜ਼ਦੂਰਾਂ ਦੀ ਆਵਾਜ਼ ਚੱਕੀਏ ਤਾਂ ਧਮਕੀਆਂ ਆਉਣੀਆਂ ਸੁਭਾਵਿਕ ਹੈ, ਪਰਚੇ ਹੋਣੇ ਸੁਭਾਵਿਕ ਹੈ। ਇੱਥੋਂ ਤੱਕ ਕਿ ਮੈਂ ਹੁਣ ਤੁਹਾਨੂੰ ਕੀ ਦੱਸਾਂ ਕਿ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੀ ਮੈਨੂੰ ਕਈਆਂ ਦੇ ਧਮਕੀਆਂ ਦੇ ਮੈਨੂੰ ਫੋਨ ਆਏ ਹੋਏ ਹੈ। ਇਹ ਹਾਲਾਤ ਨੇ ਸਾਡੇ ਪ੍ਰਸ਼ਾਸਨ ਦੇ, ਕਰਦੇ ਕੀ ਹੈ। ਅੱਜ ਦੀ ਖਬਰ ਅਹਿਮ ਹੈ, ਦਰਿਆ ਸਤਲੁਜ ਦੀ ਖਬਰ ਹੈ, ਦਰਿਆ ਸਤਲੁਜ ਨਾਲ ਹੀ ਜੁੜੀ ਹੋਈ ਹੈ। ਔਰ ਦਰਿਆ ਸਤਲੁਜ ਦੇ ਨਜ਼ਦੀਕ ਜੋ ਮਹਿਤਪੁਰ ਤੋਂ ਨਕੋਦਰ ਰੋਡ ਜਾਂਦਾ ਹੈ, ਰਸਤੇ 'ਚ ਪੁਲ ਆਉਂਦੀ ਹੈ, ਤਕਰੀਬਨ ਪੁਲ ਤੋਂ ਪੰਜ ਸੌ ਮੀਟਰ ਦੂਰ ਹੋਊਗੀ ਦੂਰੀ, ਉੱਥੋਂ ਦੀ ਖਬਰ ਹੈ। ਇੱਧਰ ਇੱਕ ਤੁਸੀਂ ਦੇਖ ਲਓ, ਇਹ ਪਾਣੀ ਦਰਿਆ ਸਤਲੁਜ 'ਚ ਹੁਣ ਵੱਧ ਰਿਹਾ ਪਾਣੀ, ਤਾਂ ਪਾਣੀ ਉਹ ਅੱਗੋਂ ਪੈਣਾ ਸ਼ੁਰੂ ਹੋ ਚੁੱਕਿਆ ਹੈ। ਉਹ ਅੱਗੇ ਸਾਹਮਣੇ ਤਸਵੀਰ ਦੇਖ ਲਓ ਕਿ ਉਹ ਦਰਿਆ ਦੀ ਵਿੱਚੋਂ ਪਾਣੀ ਸ਼ੁਰੂ ਹੋ ਚੁੱਕਿਆ ਹੈ। ਔਰ ਇਹ ਜਦੋਂ ਪੂਰਾ ਭਰ ਜਾਂਦਾ ਦਰਿਆ, ਆਪ ਜੋ ਇੱਕ ਨਾਲੀ ਕਹਿ ਸਕਦੇ ਹਾਂ, ਇੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ ਕਿ ਪੂਰਾ ਜਦੋਂ ਭਰ ਜਾਂਦਾ ਤਾਂ ਫਿਰ ਪਾਣੀ ਇੱਥੋਂ ਨਿਕਲਣਾ ਸ਼ੁਰੂ ਹੋ ਜਾਂਦਾ ਵਿੱਚੋਂ ਇੱਧਰਲੀ ਸਾਈਡ, ਇੱਧਰ ਲੋਕਾਂ ਦੀ ਜੋ ਜ਼ਮੀਨ ਹੈ। ਇੱਥੇ ਇੱਕ ਹੋਰ ਗੱਲ ਹੈ ਕਿ ਦੋ, ਚਾਰ, ਪੰਜ, ਸੱਤ ਕਿੱਲਿਆਂ ਤੋਂ ਵੱਧ ਕਿਸੇ ਕੋਲ ਜ਼ਮੀਨ ਨਹੀਂ ਹੈ। ਆਮ ਗਰੀਬ ਮਜ਼ਦੂਰ ਮਜ਼ਦੂਰ ਲੋਕ ਇੱਥੇ ਰਹਿੰਦੇ ਆ। ਮਜ਼ਦੂਰੀ ਕਵਾਂਗੇ, ਜਿਹਨਾਂ ਕੋਲ ਕਿੱਲਾ ਦੋ ਕਿੱਲੇ ਜ਼ਮੀਨ ਹੈ ਉਹ ਮਜ਼ਦੂਰੀ ਹੈ, ਚਲੋ ਸਬਜ਼ੀਆਂ ਵਗੈਰਾ ਲਗਾ ਕੇ ਆਪਣਾ ਕਾਰੋਬਾਰ ਉਹ ਸਥਿਰ ਕਰ ਲੈਂਦੇ ਆ। ਮਾਨ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਪੁਰਾਣੀਆਂ ਸਰਕਾਰਾਂ ਦੇ ਖਿਲਾਫ ਬੋਲਦੀ ਸੀ ਕਿ ਮਾਈਨਿੰਗ ਦਾ ਧੰਦਾ ਕਰਦੇ ਆ, ਅਸੀਂ ਮਾਈਨਿੰਗ ਵਿੱਚੋਂ ਇੰਨੀ ਕਮਾਈ ਕਰ ਲਾਂਗੇ, ਉਹ ਕਮਾਈ ਦਾ ਬੜਾ ਫਾਇਦਾ ਹੋਊਗਾ। ਖਾਸ ਕਰਕੇ ਕੇਜਰੀਵਾਲ ਵੱਡੇ ਵੱਡੇ ਦਾਅਵੇ ਕਰਦਾ ਸੀ। ਮਾਈਨਿੰਗ ਤਾਂ ਹੋਈ, ਪਤਾ ਨਹੀਂ ਸਰਕਾਰੀ ਖਜ਼ਾਨੇ 'ਚ ਗਈ ਕਿ ਨਹੀਂ ਗਈ, ਪਰ ਆਮ ਲੋਕਾਂ ਦਾ ਉਜਾੜਾ ਜੋ ਹੋਇਆ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਜਗ੍ਹਾ ਤੋਂ ਅੱਗੇ ਮਾਈਨਿੰਗ ਹੁੰਦੀ ਸੀ, ਅੱਗੇ ਜਾ ਕੇ ਤਕਰੀਬਨ ਤੇਈ ਦੀ ਗੱਲ ਲਾ ਲਓ, ਇਹ ਜੋ ਪਾਸਾ ਸੀ ਦਰਿਆ ਦਾ ਕਾਫੀ ਜ਼ਿਆਦਾ ਉੱਚਾ ਸੀ। ਦਰਿਆ ਸੈਂਟਰ ਦੇ ਵਿੱਚ ਵਿਚਾਲੇ ਦਰਿਆ ਚੱਲਦਾ ਸੀ, ਪੁਲ ਦੇ ਥੱਲੋਂ ਪਾਣੀ ਲੰਘ ਜਾਂਦਾ ਸੀ। ਇਸ ਪਾਸੇ ਦਰਿਆ ਦਾ ਝੁਕਾਅ ਹੋ ਗਿਆ ਤੇ ਆਮ ਗਰੀਬਾਂ ਲਈ ਇਹ ਮੁਸੀਬਤ ਬਣ ਗਿਆ। ਫਿਰ ਇੱਕ ਹੋਰ ਇੱਕ ਸਭ ਤੋਂ ਦੁਖੀ ਕਰਨ ਵਾਲੀ ਤਸਵੀਰ ਇੱਧਰ ਦੇਖ ਲਓ। ਇਹ ਕੰਡਾ ਲੱਗਿਆ ਸੀ ਇੱਥੇ, ਜਿੱਥੇ ਕਿ ਨਾਂ ਦਾ ਕੰਡਾ ਸੀ। ਕਦੇ ਵੀ ਕਦੇ ਵੀ ਤੁਸੀਂ ਦੇਖ ਲਓ, ਕੋਈ ਰੇਤਾ ਤੋਲ ਕੇ ਤਾਂ ਵਿਕਦਾ ਨਹੀਂ, ਫੁੱਟਾਂ ਦੇ ਹਿਸਾਬ ਨਾਲ ਵਿਕਦਾ। ਇਸ ਜਗ੍ਹਾ ਤੇ ਕੰਡਾ ਲੱਗਿਆ ਸੀ ਜਿਸ ਜਗ੍ਹਾ ਤੇ ਮੈਂ ਖੜਾ ਵਾਂ।
ਇੱਥੇ ਕੰਡਾ ਲੱਗਿਆ ਸੀ, ਉਹ ਉਹਨਾਂ ਦੇ ਰਿਹਾਇਸ਼ ਬਣੀ ਹੋਈ ਸੀ, ਅੰਦਰ ਜੋ ਵੀ ਹੈ ਸਮਾਨ ਵਗੈਰਾ ਦਾ ਬਾਥਰੂਮ ਵਗੈਰਾ ਜੋ ਵੀ ਇੱਥੇ ਰਹਿੰਦੇ ਸੀ, ਇਸ ਥਾਂ 'ਤੇ ਸਾਰੇ ਉਹ ਰਹਿੰਦੇ ਸੀ। ਗੱਲ ਹੁਣ ਇਹ ਹੈ ਕਿ ਦੇਖੋ, ਜਿਸ ਕੰਪਨੀ ਨੇ ਵੀ ਠੇਕਾ ਚੱਕਿਆ, ਰੇਤਾ ਚੱਕ ਕੇ ਉਹ ਚਲੇ ਗਈ, ਟਿੱਪਰਾਂ ਵਾਲੇ ਵੀ ਚਲੇ ਗਏ। ਹੁਣ ਰਹਿੰਦੇ ਕੌਣ ਇੱਥੇ? ਗਰੀਬ ਤੇ ਆਮ ਮਜ਼ਦੂਰ ਲੋਕ। ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਔਰ ਉਹ ਜੋ ਸਾਹਮਣੇ ਬੰਨ ਹੈ, ਕਹਿੰਦੇ ਕਿ ਬੰਨ ਤੋਂ ਪੰਜ ਸੌ ਮੀਟਰ ਦੂਰ ਮਾਈਨਿੰਗ ਕਰ ਸਕਦੇ ਆ, ਤੇ ਹਾਲਾਤ ਕੀ ਬਣੇ ਹੋਏ ਸੀ ਉਹ। ਹੁਣ ਤੁਸੀਂ ਉਹ ਰਿੰਗ ਬੰਨ ਹੈ, ਇਹ ਕਿੰਨੇ ਕੁ ਮੀਟਰ ਦੂਰ ਹੈ। ਹੁਣ ਇੱਥੇ ਮਾਈਨਿੰਗ ਹੁੰਦੀ ਸੀ, ਹੁਣ ਮਾਈਨਿੰਗ ਵਾਲੇ ਕੰਡਾ ਤਾਂ ਪੱਟ ਕੇ ਲੈ ਗਏ। ਹੁਣ ਇੱਧਰ ਤੇਈ ਦੇ ਵਿੱਚ ਸ਼ਾਇਦ ਤੇਈ ਜਾਂ ਦੋ ਚਾਰ ਮਹੀਨੇ ਚਾਰ ਮਹੀਨੇ ਅੱਗੇ ਪਿੱਛੇ ਹੋ ਸਕਦਾ, ਉਦੋਂ ਕੰਡਾ ਪੱਟ ਕੇ ਲੈ ਗਏ। ਉਦੋਂ ਕਾਫੀ ਜ਼ਿਆਦਾ ਹੜ੍ਹ ਆਇਆ ਸੀ, ਤਾਂ ਇਹ ਕੰਡਾ ਪੱਟ ਕੇ ਲੈ ਗਏ, ਟਿੱਪਰਾਂ ਵਾਲੇ ਵੀ ਚਲੇ ਗਏ। ਲੋਕਾਂ ਫਿਰ ਜਦੋਂ ਆਵਾਜ਼ ਉੱਠੀਆਂ ਆਵਾਜ਼ਾਂ ਤਾਂ ਇਸ ਦੇ ਖਿਲਾਫ ਤੇ ਉਹ ਚਲੇ ਗਏ। ਹੁਣ ਇਹ ਇੱਥੇ ਬਣਿਆ ਬਣਾਇਆ ਖੜ੍ਹਾ ਤੇ ਅੱਗੇ ਉਹ ਸਾਹਮਣੇ ਦੇਖ ਲਓ ਕਿ ਉਹ ਰਿੰਗ ਬੰਨ ਹੈ। ਪੰਜ ਸੌ ਮੀਟਰ ਦੂਰੀ ਤੋਂ ਮਾਈਨਿੰਗ ਅਸੀਂ ਨਹੀਂ ਕਰ ਸਕਦੇ, ਪਰ ਇੱਥੇ ਤਾਂ ਇਹ ਵੀਹ ਮੀਟਰ ਵੀ ਨਹੀਂ ਹੋਊਗਾ। ਔਰ ਦੂਜੀ ਗੱਲ ਕਿ ਰਿੰਗ ਬੰਨ ਕਈ ਥਾਵਾਂ ਤੋਂ ਟੁੱਟਿਆ ਹੋਇਆ ਹੈ। ਹੁਣ ਜਦੋਂ ਦਰਿਆ 'ਚ ਰੱਬ ਨਾ ਕਰੇ ਜ਼ਿਆਦਾ ਪਾਣੀ ਆ ਜੇ ਤਾਂ ਸਾਰਾ ਪਾਣੀ ਇੱਥੋਂ ਲੰਘ ਗਏ ਅਗਲੇ ਬੰਨ ਦੇ ਨਾਲ ਜੋ ਮੇਨ ਬੰਨ ਹੈ, ਤੇ ਉਹ ਇਸ ਬੰਨ ਤੋਂ ਅੰਦਰਲੇ ਪਾਸੇ ਲੋਕਾਂ ਦੇ ਘਰ ਬਣੇ ਹੋਏ ਹੈ, ਉਹਨਾਂ ਦੀ ਆਵਾਜ਼ ਕੋਈ ਨਹੀਂ ਸੁਣਦਾ ਗਾ। ਹੁਣ ਇੱਧਰ ਦੇਖੋ ਕਿ ਇਹ ਸਾਹਮਣੇ ਪੁਲ ਇੱਥੋਂ ਦਿਖ ਰਹੀ ਹੈ, ਪੰਜ ਸੌ ਮੀਟਰ ਦੀ ਕੀ ਦੂਰੀ ਨਹੀਂ ਹੋਵੇਗੀ, ਪੰਜ ਸੌ ਮੀਟਰ ਦੀ ਦੂਰੀ ਨਹੀਂ ਹੋਵੇਗੀ। ਮਾਈਨਿੰਗ ਤਾਂ ਨੇੜੋ ਨੇੜੇ ਸਾਰੀ ਹੋ ਜਾਂਦੀ ਸੀ ਤੇ ਆਮ ਲੋਕਾਂ ਲਈ ਵੱਡੀ ਮੁਸੀਬਤ। ਉਹ ਟਿੱਪਰਾਂ ਵਾਲੇ ਜਿਸ ਕੰਪਨੀ ਦਾ ਠੇਕਾ ਸੀ ਉਹ ਵੱਡੀ ਮੁਸੀਬਤ ਖੜ੍ਹੀ ਕਰ ਗਏ ਉਹ। ਹੁਣ ਪਿਸਦੇ ਕੌਣ ਹੈ ਇੱਥੇ? ਆਮ ਗਰੀਬ ਲੋਕ। ਦਰਿਆਵਾਂ ਦੇ ਵਿੱਚ ਜਦੋਂ ਵੀ ਪਾਣੀ ਆਉਂਦਾ, ਇੱਥੇ ਦਰਿਆ 'ਚ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਲੋਕਾਂ ਦੀ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਤੇ ਟਿੱਪਰਾਂ ਵਾਲੇ ਹੈ ਨਹੀਂ, ਉਹਨਾਂ ਨੂੰ ਸਿਰਫ ਕਮਾਈ ਨਾਲ ਸੀ, ਕੰਪਨੀ ਕਮਾਈ ਕਰਕੇ ਇੱਥੋਂ ਚਲੇ ਗਏ ਤੇ ਆਮ ਲੋਕ ਅੱਜ ਵੀ ਇਸ ਸਮੱਸਿਆ ਤੋਂ ਪੀੜਤ ਨੇ। ਹੁਣ ਅੱਗੇ ਆ ਰਾਹ ਸੀ, ਆਹ ਵਾਲਾ ਰਾਹ ਜਾਂਦਾ, ਇੱਥੇ ਆ ਕੇ ਖਤਮ ਹੋ ਜਾਂਦਾ ਸੀ। ਇਸ ਤੋਂ ਅੱਗੇ ਮੈਂ ਹੋਰ ਤਸਵੀਰ ਵੀ ਦਿਖਾਊਂਗਾ ਕਿਹੜਾ ਕਿੰਨਾ ਨੀਵਾਂ ਹੋ ਗਿਆ, ਤੁਸੀਂ ਸੋਚ ਵੀ ਨਹੀਂ ਸਕਦੇ ਕਦੇ। ਜੀ ਜਦੋਂ ਇੱਥੋਂ ਮਾਈਨਿੰਗ ਹੁੰਦੀ ਹੈ, ਰੇਤਾ ਚੱਕਿਆ ਜਾਂਦਾ, ਰੇਤਾ ਚੱਕਣ ਤੋਂ ਪਹਿਲਾਂ ਦਰਿਆ ਕਿਹੜੀ ਸਾਈਡ ਚੱਲਦਾ ਸੀਗਾ?
ਹਾਂਜੀ, ਇਹ ਪ- ਪਰਲੀ ਸਾਈਡ ਹੈਗਾ ਸੀ। ਜਦੋਂ ਰੇਤਾ ਚੱਕਿਆ ਗਿਆ ਹੈ ਤੇ ਉਦੋਂ ਦਰਿਆ ਉਰੇ ਹੋ ਗਿਆ।
ਹੁਣ ਇੱਧਰ ਆ ਗਿਆ।
ਹਾਂਜੀ
ਤੇ ਹੁਣ ਜਦੋਂ ਪਾਣੀ ਜ਼ਿਆਦਾ ਆ ਜਾਂਦਾ, ਤੁਹਾਡੇ ਘਰ 'ਚ ਪਾਣੀ ਚੱਲ ਜਾਂਦਾ ਵਾ,
ਹਾਂਜੀ ਹਾਂ, ਪਾਣੀ ਸਾਰਾ ਕੋਠੀ 'ਚ ਪੈ ਜਾਂਦਾ, ਕਮਰਿਆਂ 'ਚ ਪੈ ਜਾਂਦਾ, ਸਾਰੇ ਮਾਲ ਡੰਗਰ ਸ਼ੈੱਡਾਂ ਵਿੱਚ ਪਾਣੀ ਬਹੁਤ ਵੜ ਜਾਂਦਾ।
ਯਾਨੀ ਕਿ
ਬੰਨਣ ਦਾ ਨਾਂ ਨਹੀਂ ਲੈ ਰਹੇ।
ਇਹ ਕਹਿ ਸਕਦੇ ਹਾਂ ਕਿ ਆਮ ਲੋਕਾਂ ਨੂੰ ਖਤਰਾ ਹੋਇਆ ਇੱਥੇ।
ਹਾਂਜੀ, ਆਮ ਲੋਕਾਂ ਨੂੰ ਸਾਰਿਆਂ ਨੂੰ ਖਤਰਾ ਹੈਗਾ, ਜਿੰਨੇ ਘਰ ਲੋਕ ਬੈਠੇ ਨੇ ਵਿੱਚ।
ਤੇ ਇੱਕ ਹੋਰ ਗੱਲ ਹੈ ਜੀ, ਬੰਨ ਕਾਫੀ ਵੱਡਾ ਰਿੰਗ ਬੰਨ ਆ, ਇਹ ਕਿੰਨੀ ਥਾਵਾਂ ਤੋਂ ਟੁੱਟਿਆ ਹੋਇਆ?
ਹਾਂਜੀ, ਇਹ ਤਿੰਨਾਂ ਥਾਵਾਂ ਤੋਂ ਟੁੱਟਿਆ ਹੋਇਆ ਜੀ।
ਤਿੰਨਾਂ ਥਾਵਾਂ ਤੋਂ ਟੁੱਟਿਆ।
ਹਾਂਜੀ,
ਇੱਕ ਹੋਰ ਬਾਈ ਜੀ, ਤੁਸੀਂ ਇੱਥੇ ਕਦੋਂ ਟਿੱਪਰ ਆਉਂਦੇ ਸੀ, ਤੁਹਾਡਾ ਘਰ ਨੇੜੇ ਹੈ, ਤੁਸੀਂ ਰੌਲਾ ਨਹੀਂ ਪਾਉਂਦੇ ਸੀ ਬਾਈ ਨਾ ਇੱਦਾਂ ਕਰੋ, ਸਾਨੂੰ ਤਾਂ ਤੁਸੀਂ ਦਰਿਆ 'ਚ ਡੋਬ ਦਿਓਗੇ?
ਉਹ ਅਸੀਂ ਰੌਲਾ ਪਾਉਂਦੇ ਸੀ, ਅਸੀਂ ਕਹਿੰਦੇ ਰੇਤਾ ਨਾ ਚੱਕੋ, ਇਹ ਨੀਵਾਂ ਹੋ ਜਾਵੇਗਾ, ਦਰਿਆ ਉਰੇ ਹੋ ਜਾਣਾ, ਤੇ ਉਹ ਹਟੇ ਨਹੀਂ ਮੈਨਿੰਗ ਵਾਲੇ, ਤੇ ਉਹ ਰੇਤਾ ਚੱਕੀ ਗਏ।
ਇਹਨਾਂ ਨੇ ਕੋਈ ਇੱਕ ਹੋਰ ਗੱਲ ਹੈ, ਕਹਿੰਦੇ ਕਿ ਜਦੋਂ ਇਹਨਾਂ ਦੇ ਕੋਈ ਜ਼ਿਆਦਾ ਕਰੀ ਗਲ ਪੈ ਜਾਂ ਗੁੰਡੇ ਰੱਖੇ ਹੁੰਦੇ ਆ, ਸਹੀ ਗੱਲ ਹੈ?
ਹਾਂਜੀ, ਆਹ ਗੁੰਡੇ ਰੱਖੇ ਹੋਏ ਸੀ।
ਕਿ ਕਿੱਦਾਂ ਦੇ ਬੰਦੇ ਰੱਖੇ ਹੋਏ ਸੀ ਉਹ?
ਬੰਦੇ, ਉਹ ਉਹ ਉੱਪਰੇ ਹੈਗੇ ਸੀ।
ਇੱਥੋਂ ਦੇ ਨਹੀਂ ਸੀ?
ਹਾਂਜੀ, ਉਹ ਉੱਪਰੇ ਹੈਗੇ ਸੀ, ਉੱਤੋਂ ਦੇ ਹੈਗੇ ਸੀ, ਮੰਡੀਰ ਪਾਰਟੀ ਹੈਗੀ ਸੀ।
ਕਿੱਥੋਂ ਦੇ ਸੀ ਉਹ? ਠੀਕ ਆ, ਉਹ ਗਲ ਵੀ ਪੈਂਦੇ ਸੀ ਜਦੋਂ।
ਹਾਂਜੀ ਹਾਂਜੀ, ਉਹ ਗਲ ਵੀ ਪੈਂਦੇ ਸੀ, ਅੱਗੋਂ ਧਮਕੀ ਵੀ ਦਿੰਦੇ ਸੀ, ਅਸੀਂ ਚੱਕਣਾ ਹੀ ਚੱਕਣਾ ਰੇਤਾ।
ਹੁਣ ਤੁਸੀਂ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਕੀ ਡਿਮਾਂਡ ਮੰਗੀ, ਕੀ ਕਰਦੇ ਹੋ?
ਅਸੀਂ ਡਿਮਾਂਡ ਮੰਗੀ ਹੈ, ਸਾਡੇ ਤੋਂ ਤਿੰਨ ਤੋੜ ਹੋਏ ਪਏ ਨੇ, ਤਿੰਨ ਤੋੜ ਬੰਨੇ ਜਾਣ ਤੇ ਫਿਰ ਬੜੀ ਮਿਹਰਬਾਨੀ ਹੈਗੀ ਹੈ ਜੀ।
ਧੰਨਵਾਦ ਵੀਰੇ, thank you.
Thank.
ਤਾਂ ਇਹ ਬਾਈ ਜੀ ਇੱਕ ਮੈਂ ਹੋਰ ਗੱਲ ਦੱਸਾਂ ਕਿ ਮੈਂ ਇਹਨੂੰ ਕੋਈ ਬੁਲਾਇਆ ਨਹੀਂ, ਮੈਂ ਇੱਥੇ ਇਕੱਲਾ ਸੀ, ਸਾਹਮਣੇ ਟਰੈਕਟਰ ਖੜਾ ਹੋਇਆ ਇਹਦਾ। ਇਹ ਬੰਨ ਦੇ ਉੱਪਰ ਕੋਈ ਕੰਮ ਚ ਕੰਮ ਚੱਲੇ ਸੀ ਬਾਈ ਕੋਈ?
ਹਾਂ ਹਾਂਜੀ, ਆ ਤੇਲ ਬੀਜਣ ਚੱਲੇ ਸੀ ਜ਼ਮੀਨ ਵਾਹੁਣ।
ਇਹ ਤਿਲ ਬਾਈ ਬੀਜਣ ਚੱਲਿਆ ਸੀ ਜ਼ਮੀਨ ਵਾਹੁਣ। ਮੈਂ ਇਹਨੂੰ ਦੇਖ ਕੇ ਬੁਲਾ ਲਿਆ, ਮੈਂ ਕਿਹਾ ਇਹਦਾ ਘਰ ਨੇੜੇ ਆ। ਸੋਚਿਆ ਮੈਂ ਕਿ ਨੇੜੇ ਹੋਊਗਾ, ਤਾਂ ਪਤਾ ਲੱਗਿਆ ਕਿ ਘਰ ਨੇੜੇ ਆ ਔਰ ਉਹ ਨੁਕਸਾਨ ਹੈ, ਤਾਂ ਮਾਈਨਿੰਗ ਵਾਲਿਆਂ ਦੇ ਇਹ ਕੰਮ ਕੀਤੇ ਹੋਏ ਆ। ਜਦੋਂ ਟਿੱਪਰ ਟਰਾਲੀਆਂ ਲੰਘ ਕੇ ਜਾਂਦੇ ਸੀ ਤੇ ਇਸ ਜਗ੍ਹਾ ਤੋਂ ਸਾਰੇ ਜਾਂਦੇ ਸੀਗੇ। ਇਹ ਥਾਂ ਕਾਫੀ ਜ਼ਿਆਦਾ ਉੱਚਾ ਸੀ। ਇੱਧਰ ਕੈਮਰਾ ਮਾਰ ਦਿੰਦੇ ਹਾਂ ਕਿ ਉੱਧਰ ਹੁਣ ਦਰਿਆ ਬਿਲਕੁਲ ਨੇੜੇ ਚੱਲ ਰਿਹਾ, ਇੱਥੋਂ ਦਰਿਆ ਦੂਰ ਸੀ। ਹੁਣ ਮੈਂ ਦੂਜੀ ਗੱਲ ਦੱਸਾਂ ਕਿ ਸਾਹਮਣੇ ਅੱਗੇ ਦਰਿਆ ਸਤਲੁਜ ਦਾ ਪੁਲ ਹੈ, ਇਹਦੇ ਉੱਪਰ ਟਿੱਪਰ ਟਰਾਲੀ ਲੰਘ ਕੇ ਜਾਂਦੇ ਸੀ, ਫਿਰ ਪੁਲ 'ਤੇ ਚੜ੍ਹਦੇ ਸੀ ਤੇ ਸਾਹਮਣੇ ਤਿੰਨ ਥਾਂ ਤੋਂ ਬੰਨ ਟੁੱਟਿਆ ਹੋਇਆ। ਪੁਲਿਸ ਪ੍ਰਸ਼ਾਸਨ ਨੂੰ ਆਪਣਾ ਇੱਥੇ ਉਹ ਰੈਣ ਬਸੇਰਾ ਲਾ ਲਓ ਤੇ ਜਾਂ ਫਿਰ ਲਾ ਲਓ ਕਿ ਚੌਂਕੀ ਇੱਥੇ ਬਣਾਉਣੀ, ਉਹਦਾ ਪਰਮਿਸ਼ਨ ਮਿਲ ਗਈ ਹੈ, ਪਰ ਉਹ ਬੰਨ ਬੰਨਣ ਦੀ ਨਹੀਂ ਪਰਮਿਸ਼ਨ ਮਿਲੀ। ਉਹ ਦੇਖ ਲਓ, ਇਹ ਵੀ ਇੱਕ ਵੱਡਾ ਸਵਾਲ ਬਣ ਜਾਂਦਾ ਵੀ ਜੋ ਬੰਨ ਬੰਨਣ ਦਾ ਉਹ ਉਪਰਾਲਾ ਨਹੀਂ ਕੀਤਾ ਗਿਆ। ਹਾਂ, ਉਹ ਜ਼ਰੂਰ ਹੋ ਗਿਆ ਕਿ ਇੱਥੇ ਪੁਲਿਸ ਪ੍ਰਸ਼ਾਸਨ ਨੇ ਰਹਿਣਾ ਵਾ, ਤਾਂ ਉਹ ਦੇਖੋ ਬੰਨੇ ਤੋਂ ਰਿੰਗ ਬੰਨ ਟੁੱਟਿਆ ਪਿਆ। ਉਹ ਮੁੰਡਾ ਜੋ ਰੌਲਾ ਪਾਉਂਦਾ ਸੀ, ਕਹਿੰਦਾ ਤਿੰਨ ਥਾਂ ਤੋਂ ਟੁੱਟਿਆ, ਇੱਕ ਤਾਂ ਇੱਥੋਂ ਟੁੱਟਿਆ ਔਰ ਦੋ ਥਾਂ 'ਤੇ ਉਸਦੇ ਘਰ ਦੇ ਕੋਲੋਂ ਟੁੱਟਿਆ ਹੋਇਆ। ਇਹ ਚੇਤਾ ਆ ਗਿਆ ਪ੍ਰਸ਼ਾਸਨ ਨੂੰ ਆਪਣੀ ਸੇਫਟੀ ਲਈ, ਪਰ ਆਮ ਲੋਕਾਂ ਦੀ ਸੇਫਟੀ ਇੱਥੇ ਕੋਈ ਨਹੀਂ ਹੈ। ਲੋਕੋ, ਆਮ ਬੰਦਿਆਂ ਦੀ ਇੱਥੇ ਕੋਈ ਸੇਫਟੀ ਨਹੀਂ ਹੈ, ਗਰੀਬ ਬੰਦੇ ਦੀ ਕੋਈ ਨਹੀਂ ਸੁਣਦਾ ਇੱਥੇ, ਕਿਉਂਕਿ ਇਸ ਏਰੀਏ ਦੇ ਵਿੱਚ ਜ਼ਿਆਦਾਤਰ ਗਰੀਬ ਲੋਕ ਹੈ, ਉਹਨਾਂ ਦੀ ਇੱਥੇ ਕੋਈ ਸੁਣਵਾਈ ਨਹੀਂ। ਹਾਂ, ਜੋ ਤਕੜਾ ਬੰਦਾ ਧਨਾਢ ਹੈ, ਕਾਰਪੋਰੇਟ ਹੈ, ਉਹਦੀ ਬਿਲਕੁਲ ਸੁਣਵਾਈ ਹੈ। ਤਾਂ ਇਹ ਬਹੁਤ ਸਾਰੇ ਸਰਕਾਰ ਨੂੰ ਵੀ ਸਵਾਲ ਹੈ। ਸਰਕਾਰ ਨੇ ਜਦੋਂ ਮੌਜੂਦਾ ਸਰਕਾਰ ਨੇ ਟੀਚਰ ਕੁੱਟਣੇ ਹੋਣ, ਜਦੋਂ ਪ੍ਰਦਰਸ਼ਨਕਾਰੀ ਧਰਨਾਕਾਰੀ ਕੁੱਟਣੇ ਹੋਣ ਤਾਂ ਬੜਾ ਚੇਤਾ ਆ ਜਾਂਦਾ, ਪਰ ਆਮ ਲੋਕਾਂ ਦੇ ਨਾਲ ਜੋ ਆਮ ਲੋਕਾਂ ਦੀ ਕਹਿ ਕੇ ਸਰਕਾਰ ਆਈ ਸੀ, ਉਹਨਾਂ ਦਾ ਕੰਮ ਕਰਨਾ ਹੋਵੇ ਤਾਂ ਪਤਾ ਨਹੀਂ ਕੀ ਹੋ ਜਾਂਦਾ ਵਾ।
ਇਹ ਅੱਜ ਦੀ ਸਾਡੀ ਰਿਪੋਰਟ ਹੈ ਪੂਰੀ, ਸਾਰੇ ਤੁਸੀਂ ਦੇਖ ਚੁੱਕੇ ਹੋ। ਇਸ ਜਗ੍ਹਾ ਤੇ ਕਾਫੀ ਜ਼ਿਆਦਾ ਪੱਥਰ ਵਗੈਰਾ ਵੀ ਸੀ, ਉਹ ਸਾਰੇ ਪੱਥਰ ਵਗੈਰਾ ਪੱਟ ਕੇ ਸਾਈਡ ਤੇ ਕਰਤੇ ਤੇ ਫਿਰ ਇੱਥੋਂ ਟਰਾਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਸੋਰੀ ਟਿੱਪਰ ਔਰ ਹੋਰ ਵੱਡੇ ਵੱਡੇ ਸਾਧਨ, ਦਸ ਦਸ ਚੱਕੇ ਟਰਾਲੇ। ਤਾਂ ਹਾਲਾਤ ਬਣ ਗਏ ਇੱਥੇ ਹੜ੍ਹਾਂ ਵਰਗੇ। ਅਸਲ ਦੇ ਵਿੱਚ ਇੱਥੇ ਜ਼ਿਆਦਾ ਪਾਣੀ ਖੜ੍ਹਨਾ, ਆਮ ਲੋਕਾਂ ਲਈ ਮੁਸੀਬਤ ਬਣਨਾ, ਇਹੀ ਕਾਰਨ ਹੈ। ਇਹ ਜੋ ਲੋਕੇਸ਼ਨ ਹੈ, ਇਹ ਜੋ ਪਿੰਡ ਹੈ, ਪਿੰਡ ਦਾ ਆਪਾਂ ਕੁਛ ਹਿੱਸਾ ਕਰਸ਼ੈਦਪੁਰ ਦਾ, ਕੁਛ ਬੀਟਲਾਂ ਦਾ, ਕੁਛ ਮੱਦੇਪੁਰ ਦਾ, ਇਹ ਹੈ ਮੰਡ ਏਰੀਏ ਦਾ ਇਲਾਕਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਅਸੀਂ ਹਰ ਇੱਕ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, ਦਰਿਆ ਸਤਲੁਜ। ਮੇਰੇ ਨਾਲ ਕਾਮਰੇਡ ਸੰਦੀਪ ਅਰੋੜਾ ਜੁੜ ਰਹੇ ਨੇ, ਕਿਉਂਕਿ ਇਸ ਵਿਸ਼ੇ ਤੇ ਉਹ ਕਾਫੀ ਵਾਰੀ ਬੋਲਦੇ ਨੇ ਔਰ ਖਾਸ ਕਰਕੇ ਧਰਨੇ, ਰੋਸ ਮੁਜ਼ਾਹਰਿਆਂ ਕਰਕੇ ਪਤਾ ਵੀ ਲੱਗ ਜਾਂਦਾ ਕਿ ਇੱਥੇ ਬਣਦਾ ਕੀ ਹੈ। ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ।
ਹੈਲੋ,
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਹਰਦੀਪ ਜੀ।
ਸਰ, ਦਰਿਆ ਦੇ ਵਿੱਚ ਲਗਾਤਾਰ ਪਾਣੀ ਕਦੀ ਚੜ੍ਹ ਜਾਂਦਾ, ਕਦੀ ਉਤਰ ਜਾਂਦਾ, ਪਰ ਆਮ ਲੋਕ ਬਹੁਤ ਜ਼ਿਆਦਾ ਦੁਖੀ ਹੈ। ਤੁਸੀਂ ਕਈ ਵਾਰ ਰੋਸ ਪ੍ਰਦਰਸ਼ਨ ਕੀਤੇ ਆ, ਧਰਨੇ ਵੀ ਲਾਏ ਆ ਕਿ ਇਹ ਮਾਈਨਿੰਗ ਨਾ ਕਰੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਰਦੀਪ ਜੀ, ਇਹ ਬੜੀ ਦੁਖਦਾਈ ਗੱਲ ਆ ਕਿ ਜਦੋਂ ਵੀ ਫਲੱਡ ਸੀਜ਼ਨ ਆਉਂਦਾ ਆ, ਉਦੋਂ ਹੀ ਸਾਡੇ ਲੋਕਾਂ ਨੂੰ ਜਿਹੜਾ ਆ ਖਤਰਾ ਪੈਦਾ ਹੋ ਜਾਂਦਾ ਆ ਤੇ ਪ੍ਰਸ਼ਾਸਨ ਜਿਹੜਾ ਆ ਉਹ ਹੱਥ ਤੇ ਹੱਥ ਰੱਖ ਕੇ ਬੈਠਾ ਰਹਿੰਦਾ, ਸਿਰਫ ਅਖਬਾਰੀ ਬਿਆਨ ਦਿੰਦਾ ਕਿ ਅਸੀਂ ਹੜ੍ਹਾਂ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਆ।
ਹਾਂਜੀ,
ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਹਾਲਾਤ ਖਰਾਬ ਹੋਏ ਤਾਂ ਉਦੋਂ ਵੀ ਇੱਥੇ ਮਾਈਨਿੰਗ ਜਿਹੜਾ ਕੰਡਾ ਲੱਗਾ ਸੀ, ਮਾਈਨਿੰਗ ਨੇ ਇੱਥੇ ਜਿਹੜੇ ਰੇਤ ਮਾਫੀਆ ਸੀ ਉਹਨੇ ਪੂਰੀ ਤਰ੍ਹਾਂ ਇੱਥੋਂ ਮਾਈਨਿੰਗ ਕੀਤੀ, ਰੇਤ ਕੱਢ ਕੇ ਹਜ਼ਾਰਾਂ ਲੱਖਾਂ ਟਿੱਪਰ ਭਰ ਕੇ ਇੱਥੋਂ ਲੈ ਗਏ।
ਹਾਂਜੀ ਹਾਂਜੀ
ਕਿਸੇ ਨੇ ਬੰਨ ਦੀ ਸਾਰ ਨਹੀਂ ਲਈ, ਜਦ ਕਿ ਜਿਹੜਾ ਕੰਡਾ ਉਹ ਪੰਜ ਸੌ ਮੀਟਰ ਤੋਂ ਅੱਗੇ ਜਾ ਕੇ ਲੱਗਣਾ ਸੀ, ਉਹ ਵੀ ਕੰਡਾ ਵੀ ਲਗਭਗ ਤਿੰਨ ਸਾਢੇ ਤਿੰਨ ਸੌ ਮੀਟਰ ਤੇ ਲਾਇਆ ਪੁਲ ਦੇ ਲਾਗੇ।
ਜੀ।
ਅਸੀਂ ਉਦੋਂ ਵੀ ਵਿਰੋਧ ਕੀਤਾ, ਪਰ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਵੀ ਥੋੜ੍ਹੇ ਦਿਨ ਪਹਿਲਾਂ ਪਿੰਡ ਟੀਂਡੀਵਾਲ ਦੀ ਗੱਲ ਆ, ਸ਼ਾਹਕੋਟ ਦੇ ਵਿੱਚ, ਜਿੱਥੇ ਨਜਾਇਜ਼ ਮਾਈਨਿੰਗ ਹੋਈ, ਇੱਥੋਂ ਤੱਕ ਕਿ ਰੇਤ ਮਾਫੀਆ ਨੇ ਉਹ ਜਿਹੜੀ ਬੰਨਾਂ ਨੂੰ ਬਚਾਉਣ ਦੇ ਲਈ ਜਿਹੜੀਆਂ ਨੋਚਾਂ ਲੱਗੀਆਂ ਹੁੰਦੀਆਂ, ਸਪਰ ਲੱਗੇ ਹੁੰਦੇ, ਉਹ ਵੱਢ ਕੇ ਆਪਣਾ ਰਸਤਾ ਬਣਾ ਲਿਆ ਮਾਈਨਿੰਗ ਕਰਨ ਲਈ।
ਜੀ,
ਡੀਸੀ ਤੱਕ ਜਿਹੜੀ ਉਹ ਗੱਲ ਗਈ, ਪਰ ਅੱਜ ਤੱਕ ਉਹਨਾਂ ਤੇ ਜਿਹੜੇ ਰੇਤ ਮਾਫੀਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਸਰ, ਇੱਕ ਹੋਰ ਗੱਲ ਹੈ ਕਿ ਦੇਖੋ, ਅਸੀਂ ਤੇ ਇੱਥੇ ਦੇਖ ਰਹੇ ਹਾਂ ਕਿ ਜੋ ਰਿੰਗ ਬੰਨ ਹੈ ਤਿੰਨ ਥਾਂ ਤੋਂ ਟੁੱਟ ਟੁੱਟਿਆ ਹੋਇਆ। ਪ੍ਰਸ਼ਾਸਨ ਨੇ ਜੋ ਚੌਂਕੀ ਪਾਣੀ 'ਚ ਡਿੱਗ ਗਈ ਸੀ, ਉਹਨਾਂ ਨੇ ਆਪਣੀ ਚੌਂਕੀ ਕੰਪਲੀਟ ਕਰ ਲਈ ਹੈ, ਪਰ ਬਿਲਕੁਲ ਨਜ਼ਦੀਕੋਂ ਹੀ ਬੰਨ ਟੁੱਟਿਆ ਹੋਇਆ ਹੈ।
ਹਾਂਜੀ, ਬੰਨ ਦੇਖੋ ਉਸ ਸਮੇਂ ਵੀ ਜਦੋਂ ਕਿਸਾਨਾਂ ਨੇ ਆਪਣੇ ਤੌਰ ਤੇ, ਸਾਡੇ ਇੱਥੇ ਕਿਸਾਨ ਆਗੂ ਆ ਦਿਲਬਾਗ ਸਿੰਘ ਚੰਦੀ, ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਲਾ ਕੇ, ਮਸ਼ੀਨਾਂ ਲਵਾ ਕੇ, ਜਿਹੜਾ ਆਪਦੇ ਕੋਲੋਂ ਤੇਲ ਬਾਲ ਕੇ ਉਦੋਂ ਜਿਹੜਾ ਬੰਨ ਬੰਨਿਆ ਸੀ।
ਹਾਂਜੀ ਹਾਂਜੀ।
ਪਰ ਉਸ ਤੋਂ ਬਾਅਦ ਬੰਨ ਟੁੱਟਣ, ਪ੍ਰਸ਼ਾਸਨ ਜਿਹੜਾ ਆਪਣਾ ਆਪਣਾ ਤਾਂ ਸੁਧਾਰ ਲੈਂਦਾ, ਉਹਨਾਂ ਦੀ ਚੌਂਕੀ ਰੋੜੀ ਚੌਂਕੀ ਬਣਾ ਲਈ, ਪਰ ਬੰਨ ਜਿਹੜਾ ਉਸੇ ਦਾ ਉਸੇ ਤਰ੍ਹਾਂ ਹੀ ਰਹਿਣ ਦਿੱਤਾ। ਉਦੋਂ ਵੀ ਸਾਡੇ ਕਿਸਾਨਾਂ ਨੇ ਜਿਹੜਾ ਬੰਨ ਬੰਨਿਆ ਆਪਣੇ ਤੌਰ ਤੇ, ਉਹ ਦੁਬਾਰਾ ਫਿਰ ਟੁੱਟ ਗਿਆ। ਪਰ ਉਸ ਤੋਂ ਬਾਅਦ ਦੌਰ ਲਗਾਤਾਰ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਰਹੇ ਹਾਂ ਵੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹ ਬੰਨ ਨੂੰ ਖਤਰਾ ਆ ਇਹਨਾਂ ਬੰਨ ਦਾ, ਪਰ ਕਿਸੇ ਵੀ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕੀ। ਅੱਜ ਫਿਰ ਜਦੋਂ ਫਲੱਡ ਸੀਜ਼ਨ ਦੌਰਾਨ ਜਦੋਂ ਅੱਜ ਪਾਣੀ ਆ ਰਿਹਾ, ਅੱਜ ਫਿਰ ਲੋਕਾਂ ਨੂੰ ਖਤਰਾ ਹੈ, ਲੋਕਾਂ ਦੇ ਸਹਿਮ ਦਾ ਮਾਹੌਲ ਬਣਿਆ ਪਿਆ ਆ। ਅਸੀਂ ਕੱਲ ਵੀ ਆਪਣੀ ਟੀਮ ਨਾਲ ਇੱਥੇ ਗੇੜਾ ਕੱਢ ਕੇ ਗਏ ਹੈਗੇ ਆ, ਪਰ ਕਿਸੇ ਦੇ ਉਹ ਸਿਰ ਤੇ ਜਿਹੜਾ ਉਹ ਜੂੰ ਨਹੀਂ ਸਰਕਦੀ।
ਸਰ, ਤੁਸੀਂ ਕਿਸਾਨਾਂ ਦੇ ਲੀਡਰ ਹੋ, ਆਲ ਇੰਡੀਆ ਕਿਸਾਨ ਸਭਾ ਦੇ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਹੋ, ਕੀ ਮੰਨ ਸਕਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਥੇਬੰਦੀ ਵੱਲੋਂ, ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਦੇ ਖਿਲਾਫ ਸਟੈਂਡ ਲਿਆ ਜਾ ਸਕਦਾ
ਔਰ ਦੀਪ ਜੀ, ਜੇ ਸਾਡੇ ਲੋਕਾਂ ਨੂੰ ਨੁਕਸਾਨ ਹੋਊਗਾ ਤਾਂ ਅਸੀਂ ਹਮੇਸ਼ਾ ਲੋਕਾਂ ਲਈ ਤਤਪਰ ਆ, ਲੋਕਾਂ ਲਈ ਖੜੇ ਆ, ਲੋਕਾਂ ਦੀ ਲੜਾਈ ਲੜਦੇ ਆ, ਕਿਸਾਨਾਂ ਮਜ਼ਦੂਰਾਂ ਲਈ ਲੜਦੇ ਆ, ਤੇ ਅਸੀਂ ਇਸ ਤੋਂ ਵੀ ਪਿੱਛੇ ਨਹੀਂ ਹਟਾਂਗੇ। ਜੇ ਸਾਡੇ ਲੋਕਾਂ ਦਾ ਨੁਕਸਾਨ ਹੋਇਆ ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਆ ਉਹ ਆਪਣਾ ਸੰਘਰਸ਼ ਜਿਹੜਾ ਵਿੱਢਾਂਗੇ।
ਹੈ? ਸਰ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।